ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਫਿਰ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਵੇਖਣ ਵਿੱਚ ਵੀ ਜਿਹੜਾ ਆਪਣਾ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਤੇ ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਡਿਜ਼ਾਈਨ ਨੂੰ ਪਾਵਾਂਗੇ। ਬਹੁਤ ਹੀ ਜਲਦੀ ਜਲਦੀ ਬਣਦਾ ਤੇ ਬਣਾਈ ਵਿੱਚ ਵੀ ਜਿਹੜਾ ਬਹੁਤ ਹੀ ਜ਼ਿਆਦਾ ਆਸਾਨ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਹਨੂੰ ਬਣਾਉਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਜਿਹੜੀ ਸਿੱਧੇ ਪਾਸੇ ਤੋਂ ਸ਼ੁਰੂ ਹੋਊਗੀ। ਤੁਸੀਂ ਕੋਈ ਵੀ ਬਾਰਡਰ ਬਣਾਇਆ ਹੋਊਗਾ ਆਪਣੀ ਪਸੰਦੀਦਾ, ਜਿਵੇਂ ਇੱਥੇ ਮੈਂ ਇੱਕ ਉਲਟੇ ਇੱਕ ਸਿੱਧੇ ਦਾ ਬਾਰਡਰ ਬਣਾਇਆ ਇਸ ਤਰ੍ਹਾਂ, ਤੇ ਉੱਪਰ ਮੈਂ ਡਿਜ਼ਾਈਨ ਰਿਪੀਟ ਕੀਤਾ। ਇਹਦੇ ਉੱਪਰ ਹੀ ਮੈਂ ਤੁਹਾਨੂੰ ਡਿਜ਼ਾਈਨ ਹੈ ਜਿਹੜਾ ਇਹ ਚਾਰ ਸਲਾਈਆਂ ਦਾ ਡਿਜ਼ਾਈਨ ਆਪਣਾ, ਚਾਰ ਲਾਈਨਾਂ ਦਾ ਡਿਜ਼ਾਈਨ ਹੈ। ਚਾਰ ਲਾਈਨਾਂ 'ਚ ਇਹ ਡਿਜ਼ਾਈਨ ਆਪਣਾ ਕੰਪਲੀਟ ਹੋ ਜਾਂਦਾ। ਇਹਦੇ ਉੱਪਰ ਹੀ ਮੈਂ ਤੁਹਾਨੂੰ ਚਾਰ ਸਲਾਈਆਂ ਡਿਜ਼ਾਈਨ ਦੀਆਂ ਬਣਾ ਕੇ ਦਿਖਾਉਂਗੀ। ਜਦੋਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਕੁੰਡੇ ਲੈਣੇ ਆ ਤਿੰਨ ਦੇ ਮਲਟੀਪਲ, ਤੇ ਆਪਾਂ ਇੱਕ ਕੁੰਡਾ ਲਾਸਟ ਤੇ ਵਾਧੂ ਰੱਖ ਲੈਣਾ। ਜਿਵੇਂ 3 3 3 ਇਸ ਤਰ੍ਹਾਂ ਕਰਕੇ ਕੁੰਡੇ ਲੈਣੇ ਜਿੰਨੇ ਵੀ ਆਪਾਂ ਨੂੰ ਚਾਹੀਦੇ ਹੋਣਗੇ। ਫਿਰ ਲਾਸਟ ਤੇ ਆਪਾਂ ਇੱਕ ਕੁੰਡਾ ਵਾਧੂ ਰੱਖ ਲੈਣਾ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ। ਪਹਿਲੀ ਸਿਲਾਈ ਡਿਜ਼ਾਈਨ ਦੀ ਆਪਾਂ ਕਰਾਂਗੇ ਸਿੱਧੇ ਪਾਸੇ ਤੋਂ ਸ਼ੁਰੂ, ਠੀਕ ਹੈ। ਬਾਰਡਰ ਬਣਾਉਣ ਤੋਂ ਬਾਅਦ ਮੰਨ ਲਓ ਇਹ ਆਪਣੀ ਪਹਿਲੀ ਸਿਲਾਈ ਹੈ। ਇੱਕ ਕੁੰਡਾ ਕੰਨੀ ਵਾਲਾ ਤੁਸੀਂ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਉਸ ਤੋਂ ਬਾਅਦ ਦੋ ਕੁੰਡੇ ਬਣਾਵਾਂਗੇ ਆਪਾਂ ਸਿੱਧੇ, 1 2 ਇਸ ਤਰ੍ਹਾਂ। ਜਿਹੜਾ ਹੁਣ ਤੀਸਰਾ ਕੁੰਡਾ ਆਊਗਾ ਤੁਹਾਡੇ ਕੋਲ, ਜਦੋਂ ਪਹਿਲੀ ਸਿਲਾਈ ਸ਼ੁਰੂ ਕਰੋਗੇ ਤਾਂ ਸਿੰਪਲ ਕੁੰਡਾ ਹੋਊਗਾ। ਮੇਰੇ ਕੋਲ ਜਿਵੇਂ ਇੱਥੇ ਇਸ ਤਰ੍ਹਾਂ ਇਹ ਕੁੰਡਾ, ਕਿਉਂਕਿ ਮੈਂ ਡਿਜ਼ਾਈਨ ਨੀਚੇ ਤੋਂ ਬਣਾਉਂਦੀ ਆ ਰਹੀ ਹਾਂ, ਤੁਹਾਡੇ ਕੋਲ ਸਿੰਪਲ ਕੁੰਡਾ ਹੋਊਗਾ ਇਹਨਾਂ ਕੁੰਡਿਆਂ ਦੀ ਤਰ੍ਹਾਂ। ਤੀਸਰਾ ਕੁੰਡਾ ਹੋਊਗਾ ਜਿਹੜਾ ਆਪਣਾ, ਇਹਦੇ ਵਿੱਚ ਦੀ ਆਪਾਂ ਇਸ ਤਰ੍ਹਾਂ ਸਿਲਾਈ ਕੱਢ ਕੇ ਥ੍ਰੈਡ ਨੂੰ 1 2 3 ਤਿੰਨ ਵਾਰ ਲਪੇਟਿਆ, ਠੀਕ ਹੈ। ਫਿਰ ਇਹਨੂੰ ਸਿੱਧਾ ਬਣਾ ਦੇਣਾ ਇਸ ਤਰ੍ਹਾਂ। ਫਿਰ ਉਸ ਤੋਂ ਬਾਅਦ ਹੁਣ ਆਪਣੇ ਤਿੰਨ ਕੁੰਡੇ ਹੋ ਗਏ, ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ। ਵਾਧੂ ਕੁੰਡਾ ਆਪਾਂ ਉਤਾਰ ਲਿਆ, ਦੋ ਕੁੰਡੇ ਸਿੱਧੇ ਬਣਾਏ, ਇੱਕ ਕੁੰਡਾ ਇਸ ਤਰ੍ਹਾਂ ਬਣਾਇਆ, ਠੀਕ ਹੈ, ਥ੍ਰੈਡ ਲਪੇਟ ਕੇ ਸਿਲਾਈ ਉੱਪਰ। ਇਹੀ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਆਪਾਂ ਇਸ ਸਿਲਾਈ ਤੇ ਰਿਪੀਟ ਕਰਨਾ ਦੁਬਾਰਾ। ਫਿਰ 1 2, ਦੋ ਕੁੰਡੇ ਸਿੱਧੇ ਆ ਗਏ। ਤੀਸਰਾ ਕੁੰਡਾ ਜਿਹੜਾ ਬਣਾਉਣਾ ਆਪਾਂ ਇਸ ਤਰ੍ਹਾਂ 1 2 ਤਿੰਨ ਵਾਰ ਨੂੰ ਥ੍ਰੈਡ ਨੂੰ ਲਪੇਟਣਾ, ਫਿਰ ਆਪਾਂ ਸਿੱਧਾ ਬਣਾ ਲੈਣਾ, ਠੀਕ ਹੈ। ਇਸ ਤਰ੍ਹਾਂ ਤਿੰਨ ਕੁੰਡੇ ਹੋ ਗਏ। ਦੁਬਾਰਾ ਫੇਰ ਉਸੇ ਤਰ੍ਹਾਂ 1 2, ਦੋ ਕੁੰਡੇ ਸਿੱਧੇ, ਤੀਸਰਾ ਕੁੰਡਾ ਆਪਾਂ ਫੇਰ ਉਸੇ ਤਰ੍ਹਾਂ ਬਣਾਉਣਾ ਹੈ। 1 2 ਤਿੰਨ ਵਾਰ ਥ੍ਰੈਡ ਲਪੇਟਣਾ, ਕੁੰਡਾ ਸਿੱਧਾ ਬਣਾ ਦੇਣਾ, ਠੀਕ ਹੈ। ਤਿੰਨ ਕੁੰਡੇ ਹੋ ਗਏ। ਦੁਬਾਰਾ ਫੇਰ ਉਸੇ ਤਰ੍ਹਾਂ 1 2, ਤੀਸਰਾ ਕੁੰਡਾ ਫੇਰ ਉਸੇ ਤਰ੍ਹਾਂ 1 2 ਤਿੰਨ ਵਾਰ ਥ੍ਰੈਡ ਲਪੇਟਿਆ, ਸਿੱਧਾ ਬਣਾਤਾ। ਫਿਰ ਉਸੇ ਤਰ੍ਹਾਂ 1 ਦੋ ਕੁੰਡੇ ਸਿੱਧੇ, ਤੀਸਰਾ ਕੁੰਡਾ ਆਪਾਂ ਇਸ ਤਰ੍ਹਾਂ 1, 2, 3, ਤਿੰਨ ਵਾਰ ਥ੍ਰੈਡ ਲਪੇਟ ਕੇ ਸਿੱਧਾ ਬਣਾ ਲਿਆ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਦੇ ਜਾਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਲਾਸਟ ਤੇ ਆਪਣੇ ਸਟਾਰਟਿੰਗ ਦੀ ਤਰ੍ਹਾਂ ਦੋ ਕੁੰਡੇ ਸਿੱਧੇ ਆ ਗਏ। ਕੰਨੀ ਵਾਲਾ ਕੁੰਡਾ ਆਪਾਂ ਸਿੱਧੀ ਸਿਲਾਈ ਸਿੱਧਾ ਬਣਾ ਲਾਂਗੇ, ਠੀਕ ਹੈ। ਇਸ ਤਰ੍ਹਾਂ ਇੱਕ ਸਿਲਾਈ ਕੰਪਲੀਟ ਹੋ ਗਈ ਆਪਣੇ ਡਿਜ਼ਾਈਨ ਦੀ। ਹੁਣ ਦੂਸਰੀ ਸਿਲਾਈ ਆਊਗੀ ਉਲਟ ਪਾਸੇ ਤੋਂ। ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਬਹੁਤ ਹੀ ਜਲਦੀ ਜਲਦੀ ਬਣਦਾ ਹੈ। ਕੰਨੀ ਵਾਲਾ ਕੁੰਡਾ ਆਪਾਂ ਉਤਾਰ ਲਿਆ, ਥ੍ਰੈਡ ਕਰਾਂਗੇ ਪਿੱਛੇ। ਹੁਣ ਆਪਾਂ ਇਧਰੋਂ ਵੀ, ਹੁਣ ਆਪਾਂ ਜਿਹੜੇ ਇੱਧਰ ਦੋ ਕੁੰਡੇ ਸਿੱਧੇ ਬਣਾਏ, ਇਧਰੋਂ ਵੀ ਸਿੱਧੇ ਬਣਾਵਾਂਗੇ, ਉਲਟੀ ਸਾਈਡ ਤੋਂ ਵੀ ਸਿੱਧੇ ਬਣਾਵਾਂਗੇ। 1, 2, ਠੀਕ ਹੈ, ਦੋ ਕੁੰਡੇ ਸਿੱਧੇ ਹੋ ਗਏ। ਥ੍ਰੈਡ ਹੁਣ ਆਪਾਂ ਅੱਗੇ ਕਰਾਂਗੇ, ਉਲਟੀ ਸਾਈਡ ਹੈ। ਜਿਹੜਾ ਹੁਣ ਆਪਾਂ ਇਹ ਵਲ ਵਾਲਾ ਕੁੰਡਾ, ਇਹਨੂੰ ਆਪਾਂ ਇਸ ਤਰ੍ਹਾਂ ਖੋਲ ਲਵਾਂਗੇ ਤੇ ਸਲਿੱਪ ਕਰ ਲਵਾਂਗੇ। ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਸਿੱਧੇ, ਇਹੀ ਤਿੰਨ ਤਿੰਨ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ। ਥ੍ਰੈਡ ਅੱਗੇ ਕਰਾਂਗੇ, ਹੁਣ ਆਪਾਂ ਇਹ ਵਲ ਵਾਲਾ ਕੁੰਡਾ ਖੋਲ ਕੇ ਸਲਿੱਪ ਕਰ ਲਵਾਂਗੇ। ਥ੍ਰੈਡ ਕਰਾਂਗੇ ਪਿੱਛੇ, 1, 2, ਦੋ ਕੁੰਡੇ ਸਿੱਧੇ, ਥ੍ਰੈਡ ਕਰਾਂਗੇ ਅੱਗੇ, ਵਲ ਵਾਲਾ ਕੁੰਡਾ ਖੋਲ ਲਵਾਂਗੇ, ਸਲਿੱਪ ਕਰਾਂਗੇ, ਬਣਾਉਣਾ ਨਹੀਂ ਇਹਨੂੰ, ਠੀਕ ਹੈ, ਆਪਾਂ ਸਲਿੱਪ ਹੀ ਕਰਨਾ। ਫਿਰ ਉਸੇ ਤਰ੍ਹਾਂ ਦੋ ਕੁੰਡੇ ਸਿੱਧੇ ਆ ਗਏ, ਥ੍ਰੈਡ ਕਰਾਂਗੇ ਅੱਗੇ, ਵਲ ਵਾਲਾ ਕੁੰਡਾ ਸਲਿੱਪ, ਥ੍ਰੈਡ ਕਰਾਂਗੇ ਪਿੱਛੇ, 1, ਦੋ ਕੁੰਡੇ ਸਿੱਧੇ, ਥ੍ਰੈਡ ਅੱਗੇ, ਵਲ ਵਾਲਾ ਕੁੰਡਾ ਸਲਿੱਪ, 1, ਦੋ ਕੁੰਡੇ ਸਿੱਧੇ, ਥ੍ਰੈਡ ਅੱਗੇ, ਵਲ ਵਾਲਾ ਕੁੰਡਾ ਸਲਿੱਪ, ਦੋ ਕੁੰਡੇ ਸਿੱਧੇ, ਥ੍ਰੈਡ ਅੱਗੇ, ਵਲ ਵਾਲਾ ਕੁੰਡਾ ਸਲਿੱਪ। ਲਾਸਟ ਤੇ ਦੋ ਕੁੰਡੇ ਸਿੱਧੇ, ਕੰਨੀ ਵਾਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ ਕਿਉਂਕਿ ਉਲਟੀ ਸਿਲਾਈ ਹੈ, ਠੀਕ ਹੈ। ਦੋ ਸਿਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ। ਹੁਣ ਆ ਗਈ ਆਪਣੀ ਤੀਸਰੀ ਸਿਲਾਈ। ਤੀਸਰੀ ਸਿਲਾਈ 'ਚ ਆਪਾਂ ਕੀ ਕਰਨਾ ਹੈ? ਇਹ ਕੁੰਡਾ ਉਤਾਰਿਆ, ਥ੍ਰੈਡ ਅੱਗੇ ਕਰਨਾ। ਹੁਣ ਆਪਾਂ ਇਹ ਦੋ ਕੁੰਡੇ ਉਲਟੇ ਬਣਾਉਣੇ ਆ। ਦੋ ਸਲਾਈਆਂ 'ਚ ਆਪਾਂ ਸਿੱਧੇ ਬਣਾਏ, ਇਧਰੋਂ ਵੀ ਤੇ ਇਧਰੋਂ ਵੀ, ਠੀਕ ਹੈ। ਹੁਣ ਆਪਾਂ ਬਣਾਵਾਂਗੇ 1, 2, ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਸਲਿੱਪ ਕੁੰਡਾ ਜਿਹੜਾ ਇਹ, ਇਹਨੂੰ ਸਲਿੱਪ ਕਰਾਂਗੇ, ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਲਿੱਪ ਵਾਲਾ ਸਲਿੱਪ, ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ, ਸਲਿੱਪ ਵਾਲਾ ਕੁੰਡਾ ਸਲਿੱਪ, ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਸਲਿੱਪ ਵਾਲਾ ਸਲਿੱਪ, ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਸਲਿੱਪ ਵਾਲਾ ਸਲਿੱਪ, ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਸਲਿੱਪ ਵਾਲਾ ਸਲਿੱਪ।
ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਸਲਿੱਪ ਵਾਲਾ ਸਲਿੱਪ, ਲਾਸਟ ਤੇ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਕੰਨੀ ਵਾਲਾ ਕੁੰਡਾ ਬਣਾਵਾਂਗੇ ਸਿੱਧਾ ਕਿਉਂਕਿ ਸਿੱਧੀ ਸਿਲਾਈ ਹੈ। ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ ਆਪਣੇ ਡਿਜ਼ਾਈਨ ਦੀਆਂ ਇਸ ਤਰ੍ਹਾਂ, ਠੀਕ ਹੈ। ਚੌਥੀ ਤੇ ਲਾਸਟ ਸਿਲਾਈ ਬਣਾਵਾਂਗੇ ਹੁਣ ਆਪਾਂ ਉਲਟ ਪਾਸੇ ਤੋਂ। ਚੌਥੀ ਤੇ ਲਾਸਟ ਸਿਲਾਈ, ਇੱਕ ਕੁੰਡਾ ਉਤਾਰ ਕੇ ਹੁਣ ਆਪਾਂ ਇੱਧਰ ਵੀ ਦੋ ਕੁੰਡੇ ਜਿਹੜੇ ਉਧਰ ਉਲਟੇ ਬਣਾਏ ਆ ਉਲਟੇ ਬਣਾਵਾਂਗੇ। ਥ੍ਰੈਡ ਅੱਗੇ ਰੱਖਣਾ ਕਿਉਂਕਿ ਉਲਟੀ ਸਿਲਾਈ ਹੈ। ਸਲਿੱਪ ਵਾਲਾ ਕੁੰਡਾ ਸਲਿੱਪ, ਦੋ ਕੁੰਡੇ ਆਪਣੇ ਆ ਗਏ ਉਲਟੇ ਇਸ ਤਰ੍ਹਾਂ, ਸਲਿੱਪ ਵਾਲਾ ਸਲਿੱਪ, ਦੋ ਕੁੰਡੇ ਆ ਗਏ ਉਲਟੇ, ਸਲਿੱਪ ਵਾਲਾ ਸਲਿੱਪ, ਦੋ ਕੁੰਡੇ ਆ ਗਏ ਉਲਟੇ, ਸਲਿੱਪ ਵਾਲਾ ਸਲਿੱਪ, ਦੋ ਕੁੰਡੇ ਆ ਗਏ ਉਲਟੇ, ਸਲਿੱਪ ਵਾਲਾ ਸਲਿੱਪ ਇਸ ਤਰ੍ਹਾਂ, ਠੀਕ ਹੈ। ਦੋ ਕੁੰਡੇ ਉਲਟੇ, ਸਲਿੱਪ ਵਾਲਾ ਸਲਿੱਪ, ਦੋ ਕੁੰਡੇ ਆ ਗਏ ਆਪਣੇ ਉਲਟੇ ਇਸ ਤਰ੍ਹਾਂ, ਸਲਿੱਪ ਵਾਲਾ ਸਲਿੱਪ, ਲਾਸਟ ਤੇ ਫੇਰ ਉਸੇ ਤਰ੍ਹਾਂ ਦੋ ਕੁੰਡੇ ਆਪਣੇ ਉਲਟੇ ਆ ਗਏ। ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ ਕਿਉਂਕਿ ਉਲਟੀ ਸਿਲਾਈ ਹੈ, ਠੀਕ ਹੈ। ਇਹੀ ਚਾਰ ਸਿਲਾਈਆਂ ਆਪਣੇ ਡਿਜ਼ਾਈਨ ਦੀਆਂ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਤਾਂ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ, ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹਾਂ, ਠੀਕ ਹੈ। ਇਸ ਤਰ੍ਹਾਂ ਦੇਖੋ ਉਲਟੇ ਪਾਸੇ ਤੋਂ ਵੀ ਬਹੁਤ ਹੀ ਸੋਹਣਾ ਦਿਖਾਈ ਦੇ ਰਿਹਾ ਹੈ। ਹੁਣ ਜਦੋਂ ਦੁਬਾਰਾ ਆਪਾਂ ਡਿਜ਼ਾਈਨ ਸ਼ੁਰੂ ਕਰਨਾ ਹੈ ਤਾਂ ਇੱਕ ਸਿਲਾਈ ਮੈਂ ਤੁਹਾਨੂੰ ਸ਼ੁਰੂ ਕਰਕੇ ਦਿਖਾ ਦਿੰਦੀ ਹਾਂ ਡਿਜ਼ਾਈਨ ਦੀ, ਠੀਕ ਹੈ। ਪਹਿਲੀ ਸਿਲਾਈ ਡਿਜ਼ਾਈਨ ਦੀ ਉਸੇ ਤਰ੍ਹਾਂ ਆਪਾਂ ਸ਼ੁਰੂ ਕਰ ਲੈਣਾ। ਇਹ ਕੁੰਡਾ ਉਤਾਰ ਕੇ ਦੋ ਕੁੰਡੇ ਬਣਾਵਾਂਗੇ ਸਿੱਧੇ ਇਸ ਤਰ੍ਹਾਂ, ਠੀਕ ਹੈ। ਸਿੱਧੇ ਬਣਾ ਲਏ। ਇਸ ਤੋਂ ਬਾਅਦ ਜਿਹੜਾ ਤੀਸਰਾ ਕੁੰਡਾ ਹੈ ਇਹਨੂੰ ਆਪਾਂ ਉਸੇ ਤਰ੍ਹਾਂ 1 2 3 ਇਸ ਤਰ੍ਹਾਂ ਬਣਾਉਣਾ ਹੈ, ਠੀਕ ਹੈ, ਇਸ ਤਰ੍ਹਾਂ। ਤਾਂ ਇਹ ਆਪਣੀ ਪਹਿਲੀ ਸਿਲਾਈ ਸ਼ੁਰੂ ਹੋ ਜੂਗੀ। ਚਾਰ ਸਿਲਾਈਆਂ ਨੂੰ ਆਪਾਂ ਬਾਰ-ਬਾਰ ਕੰਪਲੀਟ ਕਰਾਂਗੇ ਤਾਂ ਬਹੁਤ ਹੀ ਸੋਹਣਾ ਜਿਹੜਾ ਆਪਣਾ ਹੀ ਡਿਜ਼ਾਈਨ ਬਣਦਾ ਜਾਂਦਾ, ਠੀਕ ਹੈ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬਾਕੀ ਸਰਦੀ ਦਾ ਮੌਸਮ ਹੈ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਹੋ, ਬਹੁਤ ਹੀ ਸੋਹਣਾ ਲੱਗਦਾ। ਤੇ ਚਲੋ ਜੀ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।